ਮਿੱਤਰੋ, ਕੀ ਹਾਲ ਚਾਲ ਏ? ਆਪਣੇ ਨਵੇਂ ਤਾਜ਼ੇ ਮਸਤ ਵਲੋਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮਿੱਤਰੋ ਆਪਾਂ ਪਹੁੰਚੇ ਹਾਂ ਨੰਗਲ ਡੈਮ, Bhakra dam ਤੇ। ਅੱਜ ਆਪਾਂ ਤੁਹਾਨੂੰ ਸੈਰ ਕਰਾਵਾਂਗੇ Bhakra dam ਦੀ। ਉਹ ਮੌਸਮ ਬੜਾ ਹੀ ਘੈਂਟ ਹੋਇਆ ਪਿਆ, ਬੜਾ ਸੁਹਾਨਾ ਮੌਸਮ ਹੈ ਤੇ ਆਪਾਂ ਇੱਥੇ ਨੰਗਲ ਡੈਮ ਖੜੇ। ਇਦੂ ਆ ਜਿਹੜਾ ਪਿੱਛੇ ਤੁਸੀਂ ਦੇਖਦੇ ਪਏ ਜੇ, ਇਹ ਹੈਗਾ ਜੀ ਨੰਗਲ ਡੈਮ। ਤੇ ਇਥੋਂ ਦੇ ਵਿਊ ਦੀ, ਇਥੋਂ ਦੀ ਪ੍ਰਕਿਰਤੀ, ਜਿਹੜੀ ਕੁਦਰਤੀ ਪ੍ਰਕਿਰਤੀ, ਆਪਾਂ ਉਹਦਾ ਆਨੰਦ ਲੈਂਦੇ ਪਏ ਆ। ਤੇ ਹੁਣੇ ਹੁਣੇ ਮੀਂਹ ਪੈ ਕੇ ਹਟਿਆ ਵਾ। ਮਿੱਤਰੋ, ਆ ਜਿਹੜਾ ਤੁਸੀਂ ਡੈਮ ਦੇਖਦੇ ਪਏ ਜੇ, ਇਹ ਹੈਗਾ ਜੀ ਨੰਗਲ ਡੈਮ। ਤੇ ਆਪਣੇ ਭਾਰਤ ਦੇ ਵਿੱਚ ਕੁੱਲ 3000 ਡੈਮ ਨੇ। ਜਿਹੜਾ ਨੰਗਲ ਡੈਮ ਹੈ, ਇਹ ਆਪਣੇ ਪੰਜਾਬ ਦੇ ਵਿੱਚ ਹੀ ਬਣਿਆ ਵਾ। ਤੇ ਆਹ ਬਾਕੀ ਤੁਸੀਂ ਆਹ ਵਿਊ ਦੇਖੋ ਵੀ ਕਿੰਨਾ ਵਧੀਆ, ਕਿੰਨਾ ਘੈਂਟ ਵਿਊ ਆਉਂਦਾ ਪਿਆ। ਤੇ ਜਿਹੜਾ Bhakra dam ਹੈ, ਬਾਈ ਚਾਂਸ ਜਦੋਂ ਕੋਈ ਨੁਕਸਾਨ ਹੁੰਦਾ ਤੇ ਉਹਦਾ ਜਿਹੜਾ ਪਾਣੀ ਨੂੰ ਸੰਭਾਲਣ ਵਾਸਤੇ ਫਿਰ ਆ ਨੰਗਲ ਡੈਮ ਉਹਦਾ ਸਾਥ ਦਿੰਦਾ ਵਾ। ਤੇ ਕਿਉਂਕਿ Bhakra dam ਤੋਂ ਜਦੋਂ ਪਾਣੀ ਥੱਲੇ ਨੂੰ ਡਿੱਗਦਾ, ਉਹਦਾ ਬੜਾ ਤੇਜ਼ ਵਹਾਅ ਹੁੰਦਾ ਵਾ। ਸਪੀਡ ਨੂੰ ਘੱਟ ਕਰਨ ਵਾਸਤੇ ਇੱਥੇ ਨੰਗਲ ਡੈਮ ਬਣਾਇਆ ਗਿਆ। ਤੇ ਇੱਕ ਤਾਂ ਸਪੀਡ ਨੂੰ ਵੀ ਘੱਟ ਕਰ ਦਿੰਦਾ ਪਾਣੀ ਦੀ, ਦੂਜਾ ਜੇ ਕੋਈ Bhakra dam ਤੇ ਕੋਈ ਨੁਕਸਾਨ ਹੁੰਦਾ ਵਾ ਤੇ ਉਹਦਾ ਪਾਣੀ ਵੀ ਇਹ ਸਾਰਾ ਨੰਗਲ ਡੈਮ ਕਵਰ ਕਰ ਸਕਦਾ ਵਾ। ਤੇ ਜਿਹੜੇ ਦੋਵੇਂ ਡੈਮ ਬਣਾਏ, ਜ਼ਿਆਦਾਤਰ ਤਾਂ ਸਿੰਚਾਈ ਵਾਸਤੇ ਬਣਾਏ, ਕਿਸਾਨਾਂ ਦੀ ਸਿੰਚਾਈ ਵਾਸਤੇ, ਪੰਜਾਬ, ਹਰਿਆਣਾ। ਤੇ ਮਿੱਤਰੋ, ਇਦੋਂ ਅੱਗੇ ਆਪਾਂ ਜਾਵਾਂਗੇ Bhakra dam ਤੇ ਉੱਥੋਂ ਦੇ ਜਿਹੜੇ ਗੋਬਿੰਦ ਸਾਗਰ ਝੀਲ ਹੈ, ਉਹਦੇ ਵਿੱਚ ਬੋਟਿੰਗ ਹੁੰਦੀ, ਬੜੀ ਸਸਤੀ ਬੋਟਿੰਗ ਹੁੰਦੀ, ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਤੇ Bhakra dam ਵੀ ਵਿਖਾਵਾਂਗੇ। ਤੇ ਇੱਥੇ ਇੱਕ ਚੱਲਦੀ ਲੱਕੜ ਵਾਲੀ Train, ਉਹ ਲੱਕੜ ਵਾਲੀ Train ਵੀ ਆਪਾਂ ਵਿਖਾਵਾਂਗੇ ਵੀ ਇਸ ਵਲੌਗ ਦੇ ਵਿੱਚ। ਜੇ ਤਾਂ ਲੱਕੜ ਵਾਲੀ Train ਕਵਰ ਹੁੰਦੀ ਵਾ ਤੇ ਆਪਾਂ ਕਰਾਂਗੇ, ਨਹੀਂ ਤਾਂ ਨੈਕਸਟ ਵੀਡੀਓ ਆਪਾਂ ਲੱਕੜ ਵਾਲੀ Train ਦੀ ਸਪੈਸ਼ਲ ਇੱਕ ਵੀਡੀਓ ਬਣਾਵਾਂਗੇ। ਉਹ ਵੀ ਇੱਕ ਅਲੱਗ ਕਿਸਮ ਦਾ ਐਡਵੈਂਚਰ ਹੈ ਬੜੀ। ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਜਿੱਥੇ ਆਪਣੇ ਪੰਜਾਬ ਦੀ ਤੇ ਹਿਮਾਚਲ ਦੀ ਹੱਦ ਏ। ਤੇ ਬਿਲਕੁਲ ਆਪਾਂ ਉਹਦੇ ਉੱਤੇ ਖੜੇ ਆ। ਵੇਖੋ ਤੁਸੀਂ, ਜਿੱਥੇ ਲਿਖਿਆ ਨਾ ਵੀ welcome Bhakra management Beas, ਆ ਜਿਹੜੇ ਦੇਖੋ ਵੀ welcome to visit to Bhakra dam। ਇੱਥੋਂ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ ਵਾ। ਇਸ ਟਾਈਮ ਮੈਂ ਪੰਜਾਬ ਦੇ ਵਿੱਚ ਖੜਾ। ਤੇ ਜੇ ਤੁਸੀਂ Bhakra dam ਆਉਂਦੇ ਪਏ ਹੋ ਤੇ ਤੁਹਾਨੂੰ ਸਾਰੇ ਤੋਂ ਪਹਿਲਾਂ ਇੱਥੇ ਐਂਟਰੀ ਕਰਾਉਣੀ ਪੈਣੀ ਆ। ਆ ਜਿੱਥੇ ਲਿਖਿਆ ਨਾ ਵੀ ਲੋਕ ਸੰਪਰਕ ਦਫ਼ਤਰ, ਇੱਥੋਂ ਤੁਹਾਨੂੰ ਐਂਟਰੀ ਕਰਾਉਣੀ ਪੈਣੀ। ਤੁਹਾਡਾ ਆਧਾਰ ਕਾਰਡ ਲੱਗੇਗਾ, ਕਿੰਨੇ ਮੈਂਬਰ ਜਾਂਦੇ ਤੇ ਕਿੰਨੇ ਮੈਂਬਰ ਅੱਗੇ ਜਾਂਦੇ ਪਏ, ਉਹਨਾਂ ਦੀ ਗਿਣਤੀ ਹੋਵੇਗੀ। ਤੇ ਤੁਸੀਂ ਟੂ ਵੀਲਰ ਤੇ ਹੋ ਤਾਂ ਉਹਦਾ ਨੰਬਰ ਲੱਗੇਗਾ ਤੇ ਜੇ ਤੁਸੀਂ ਫੋਰ ਵੀਲਰ ਤੇ ਹੋ ਤਾਂ ਉਹਦਾ ਨੰਬਰ ਲੱਗੇਗਾ। ਯਾਨੀ ਕਿ ਪੂਰੀ ਰਜਿਸਟ੍ਰੇਸ਼ਨ ਹੁੰਦੀ ਵਾ ਇੱਥੋਂ। ਆ ਸਾਹਮਣੇ ਜਿਹੜਾ ਕਾਊਂਟਰ ਹੈ, ਇਹਦੇ ਤੋਂ ਤੁਸੀਂ ਆਧਾਰ ਕਾਰਡ ਆਪਦਾ ਲੈ ਕੇ ਚੱਲ ਜਾਣਾ। ਇੱਥੋਂ ਬਾਅਦ ਵਿੱਚ ਐਂਟਰੀ ਮਿਲਦੀ ਵਾ Bhakra ਜਾਣ ਦੀ, ਯਾਨੀ ਕਿ ਹਿਮਾਚਲ ਦੇ ਵਿੱਚ ਐਂਟਰ ਹੋਣ ਦੀ Bhakra ਨੰਗਲ ਡੈਮ। ਤੇ ਹੁਣ ਆਪਾਂ ਇੱਥੋਂ ਐਂਟਰੀ ਕਰਾਵਾਂਗੇ ਤੇ ਐਂਟਰੀ ਕਰਾਉਣ ਤੋਂ ਬਾਅਦ ਫਿਰ ਆਪਾਂ ਅੱਗੇ ਤੁਰਦੇ। ਅਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਲਈ ਹੈ। ਆਹ ਤੁਸੀਂ ਦੇਖੋ ਵੀ ਇਹਨਾਂ ਦੀ ਸਲਿੱਪ ਦੇ ਦਿੰਦੇ ਵਾ। ਤੁਸੀਂ ਆਧਾਰ ਜੀ ਕਟਾਉਣ ਤੋਂ ਬਾਅਦ ਆ ਤੁਸੀਂ ਮੇਰੇ ਪਿੱਛੇ ਪੁਲਿਸ ਚੌਂਕੀ ਵੇਖਦੇ ਪਏ ਜੇ ਨਾ, ਇੱਥੋਂ ਜਿਹੜੀ ਇਹ Bhakra ਡੈਮ ਲਈ ਰਜਿਸਟ੍ਰੇਸ਼ਨ ਪਰਚੀ ਲਈ ਹੁੰਦੀ ਵਾ, ਉਹ ਇੱਥੇ ਆ ਕੇ ਵਿਖਾਉਣੀ ਪੈਂਦੀ ਤੇ ਫੇਰ ਹੀ ਅਗਾਂਹ ਐਂਟਰੀ ਦਿੰਦੇ ਆ ਹਿਮਾਚਲ ਦੀ। ਤੇ ਇੱਥੇ ਆਪਾਂ ਉਹ ਪਰਚੀ ਵਿਖਾ ਦਈਏ ਤੇ ਥੋੜ੍ਹੀ ਬਹੁਤੀ ਇਨਕੁਆਇਰੀ ਕਰਦੇ ਨੇ ਤੇ ਉਹ ਕੋਈ ਡਰਨ ਵਾਲੀ ਗੱਲ ਨਹੀਂ ਗੀ। ਤੇ ਉਹ ਹਾਂਜੀ ਦੋਸਤੋ, ਆ ਕਰੋ ਚੈੱਕ ਬਈ ਹਿਮਾਚਲ ਦਾ ਵਿਊ। ਹੁਣ ਆਪਾਂ ਹਿਮਾਚਲ ਦੇ ਵਿੱਚ ਐਂਟਰੀ ਲਈ ਆ ਮਾਰ, ਤੇ ਆਹ ਚੈੱਕ ਕਰੋ ਤੁਸੀਂ ਵੀ ਕਿੰਨਾ ਸੋਹਣਾ ਲੱਗਦਾ ਪਿਆ ਯਾਰ। ਐਵੇਂ ਦੀ ਜਿਹੜੀ ਕੁਦਰਤ ਦੀ ਬਣਾਈ ਹੋਈ ਪ੍ਰਕਿਰਤੀ ਹੈ ਨਾ, ਵੀ ਕਿੰਨੀ ਸੋਹਣੀ ਹੈ। ਤੇ ਆਹ ਦੇਖੋ ਹਰੇ ਹਰੇ ਦਰਖਤ, ਇਹ ਤਾਂ ਅਜੇ ਥੋੜ੍ਹੇ ਘੱਟ ਵਾ, ਜਿਵੇਂ ਜਿਵੇਂ ਆਪਾਂ ਅੱਗੇ ਜਾਂਦੇ ਰਵਾਂਗੇ ਉਵੇਂ ਉਵੇਂ ਦੇਵਦਾਰ ਦੇ ਦਰਖਤ ਆਉਂਦੇ ਰਹਿਣਗੇ, ਲੰਮੇ ਲੰਮੇ, ਉੱਚੇ ਉੱਚੇ, ਮੋਟੇ ਮੋਟੇ। ਇਹ ਤਾਂ ਅਜੇ ਆਮ ਹੀ ਨੋਰਮਲ ਹੈ। ਬਸ ਆਹ ਦੇਖੋ ਜਿਵੇਂ ਤੁਸੀਂ ਨਿੰਮਾਂ ਲੱਗੀਆਂ ਹੋਈਆਂ ਤੇ ਵਿੱਚ ਕੋਈ ਸਫੈਦੇ ਨੇ ਤੇ ਪਹਾੜੀ ਕਿੱਕਰ ਨੇ। ਤੇ ਜਿਵੇਂ ਜਿਵੇਂ ਆਪਾਂ ਅੱਗੇ ਤੁਰੇ ਜਾਵਾਂਗੇ ਉਵੇਂ ਦੇਵਦਾਰ, ਬਾਂਸ, ਹੋਰ ਬਥੇਰੇ ਵਧੀਆ ਤੋਂ ਵਧੀਆ ਦਰਖਤ ਨੇ, ਜਿਹੜੇ ਮਹਿੰਗੇ ਤੋਂ ਮਹਿੰਗੇ ਦਰਖਤ ਨੇ, ਉਹ ਆਉਂਦੇ ਰਹਿਣਗੇ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੀ ਤੁਸੀਂ ਨਦੀ ਦੇਖਦੇ ਪਏ ਜੇ ਨਾ, ਇਹ ਹੈਗੀ ਜੀ ਗੋਬਿੰਦ ਸਾਗਰ ਝੀਲ। ਇਹ ਗੋਬਿੰਦ ਸਾਗਰ ਝੀਲ ਦਾ ਪਾਣੀ ਗਾਂਹ ਜਾਂਦਾ ਪਿਆ ਨੰਗਲ, ਯਾਨੀ ਕਿ ਆਪਣੇ ਪੰਜਾਬ ਦੇ ਵਿੱਚ ਜਾਂਦਾ ਪਿਆ। ਤੇ ਇੱਧਰ ਆਹ ਜਿਹੜਾ ਪਹਾੜ ਤੁਸੀਂ ਦੇਖਦੇ ਪਏ ਜੇ, ਇਹਨੂੰ ਪਾਰ ਕਰਕੇ ਆਪਾਂ ਚੱਲ ਜਾਣਾ ਵਾ Bhakra ਕੋਲ, ਯਾਨੀ ਕਿ Bhakra ਪਿੰਡ। ਤੇ ਮਿੱਤਰੋ, ਆ ਰਿਹਾ ਜੇ Bhakra dam, ਜਿਹਨੂੰ ਕੋਈ Bhakra ਨੰਗਲ ਡੈਮ ਵੀ ਬੋਲ ਦਿੰਦੇ, ਇਕੱਲਾ Bhakra dam ਵੀ ਬੋਲ ਦਿੰਦੇ। ਤੇ ਜਿਹੜਾ ਕਿ ਹਿਮਾਚਲ ਦੇ ਵਿੱਚ Bhakra ਪਿੰਡ ਹੈ, ਉਹਦੇ ਨਾਮ ਤੋਂ ਇਹ ਡੈਮ ਦਾ ਨਾਮ Bhakra dam ਪੈ ਗਿਆ। ਤੇ ਇੰਡੀਆ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਕੁੱਲ 3000 ਛੋਟੇ ਤੋਂ ਵੱਡੇ ਡੈਮ ਨੇ, ਤੇ ਡੈਮਾਂ ਦੇ ਵਿੱਚ ਆਉਂਦਾ ਵਾ। ਤੇ ਇਹਦਾ ਮਿੱਤਰੋ ਨਿਰਮਾਣ, ਯਾਨੀ ਕਿ ਇਹਦਾ ਕੰਮ ਸ਼ੁਰੂ 1948 ਦੇ ਵਿੱਚ ਕੀਤਾ ਗਿਆ ਸੀਗਾ। 1963 ਦੇ ਵਿੱਚ ਇਹ ਜਿਹੜਾ ਡੈਮ ਨਾ ਪ੍ਰੋਪਰ ਤੌਰ ਤੇ ਬਣ ਕੇ ਤਿਆਰ ਹੋ ਗਿਆ ਸੀਗਾ। ਤੇ ਸੀਗਾ ਨਾ, ਤੇ ਜਿਹੜਾ ਆਪਣੇ ਇੰਡੀਆ ਦਾ ਪ੍ਰਧਾਨ ਮੰਤਰੀ ਸੀਗਾ ਪੰਡਿਤ ਜਵਾਹਰ ਲਾਲ ਨਹਿਰੂ, ਉਹਨੇ ਇਹਨੂੰ ਇੰਡੀਆ ਦਾ ਇੱਕ ਮੰਦਰ ਦੱਸਿਆ ਸੀਗਾ ਕਿ ਉਹ ਇਹ ਹੁਣ ਬੰਦ ਕੀਤਾ ਹੋਇਆ। ਉਹ ਕਿਉਂ ਬੰਦ ਕੀਤਾ? ਕਿਉਂਕਿ ਪਿੱਛੇ ਮੀਂਹ ਨਹੀਂ ਪੈਂਦਾ ਪਿਆ। ਪਾਣੀ ਤੁਸੀਂ ਦੇਖੋ ਵੀ ਕਿੰਨਾ ਵਧੀਆ ਨੀਲਾ ਨੀਲਾ ਤੇ ਹਰਾ ਹਰਾ ਜੀ ਭਾਫ ਮਾਰਦਾ ਪਿਆ, ਹਨਾ। ਤੇ ਇਹ ਦਰਅਸਲ ਜਦੋਂ ਇਹਦੇ ਕੁੱਲ ਚਾਰ ਗੇਟ ਨੇ, ਇਹ ਚਾਰ ਗੇਟ ਉਦੋਂ ਹੀ ਓਪਨ ਕਰਦੇ ਵਾ ਜਦੋਂ ਪਿੱਛੋਂ ਪਾਣੀ ਦਾ ਲੈਵਲ ਓਵਰ ਹੁੰਦਾ ਵਾ, ਯਾਨੀ ਕਿ ਜਦੋਂ ਇਸ ਡੈਮ ਨੂੰ ਕੋਈ ਖਤਰਾ ਹੁੰਦਾ ਪਾਣੀ ਦਾ, ਤੇ ਉਦੋਂ ਹੀ ਇਹ ਜਿਹੜੇ ਗੇਟ ਨੇ ਉਹ ਓਪਨ ਕਰਦੇ ਆ। ਤੇ ਜਦੋਂ ਓਪਨ ਹੁੰਦੇ ਨਾ ਤਾਂ ਬੜਾ ਘੈਂਟ, ਬੜਾ ਵਿਊ ਵਧੀਆ ਲੱਗਦਾ ਵਾ। ਤੇ ਆਹ ਤੁਸੀਂ ਦੇਖੋ ਵੀ ਕਿੰਨਾ ਪਾਣੀ, ਨੀਲਾ ਨੀਲਾ ਪਾਣੀ ਦਿਸਦਾ ਪਿਆ। ਤੇ ਯਾਰ ਇੱਕ ਗੱਲ ਮੈਂ ਦੱਸਾਂ ਵੀ ਬੱਦਲ ਹਵਾਈ ਜਿਹੀ ਹੋਈ ਪਈ ਏ ਤੇ ਇਸ ਕਰਕੇ ਬੱਦਲ ਨਾ ਥੱਲੇ ਜਿਵੇਂ ਆਏ ਹੋਏ ਨੇ ਤੇ ਉਹਨਾਂ ਕਰਕੇ ਥੋੜ੍ਹਾ ਕਲੀਅਰ ਨਹੀਂ ਦਿਖਦਾ ਪਿਆ, ਜਾਂ ਧੁੰਦਲਾ ਧੁੰਦਲਾ ਦਿਖਦਾ ਪਿਆ ਵਾ। ਤੇ ਇਹ ਹੈਗੀ ਜੀ ਗੋਬਿੰਦ ਸਾਗਰ ਝੀਲ। ਜਿੰਨਾ ਪਾਣੀ ਨਾ ਇਹ ਤਿੱਬਤ ਦੀ ਬਾਂਦ ਸਰੋਵਰ ਤੋਂ ਆਉਂਦਾ ਵਾ ਤੇ ਗੋਬਿੰਦ ਸਾਗਰ ਝੀਲ ਦੇ ਵਿੱਚ ਐਂਟਰ ਹੋ ਜਾਂਦਾ ਵਾ। ਤੇ ਇੱਥੇ ਬੋਟਿੰਗ ਕਰਦੇ ਆ, ਆਪਾਂ ਬੋਟਿੰਗ ਵੀ ਕਰਨ ਜਾਵਾਂਗੇ। ਤੇ ਬੋਟਿੰਗ ਦਾ ਜੇ ਤੁਸੀਂ ਆਪਦੀ ਸਪੈਸ਼ਲ ਬੋਟ ਲੈਣੀ ਤਾਂ ਉਹਦਾ ਕੋਈ 15 ਮਿੰਟਾਂ ਦਾ ਕੋਈ 450, ਫਿਰ ਅੱਧੇ ਘੰਟੇ ਦਾ ਕੋਈ 750। ਤੇ ਇਹ ਮਿੱਤਰੋ, ਆ ਜਿਹੜੀਆਂ ਪੌੜੀਆਂ ਤੁਸੀਂ ਦੇਖਦੇ ਪਏ ਜੇ, ਇੱਧਰ ਦੀ ਆਪਾਂ ਜਾਵਾਂਗੇ ਬੋਟਿੰਗ ਪੁਆਇੰਟ ਤੇ, ਕਿਉਂਕਿ ਆ ਜਿਹੜਾ ਜਿੰਨੀ ਆ ਵੀ ਝੀਲ ਦੇਖਦੇ ਪਏ ਜੇ, ਗੋਬਿੰਦ ਸਾਗਰ ਝੀਲ, ਇਹਦਾ ਦ੍ਰਿਸ਼, ਇਹਦਾ ਵਿਊ ਆਪਾਂ ਥੱਲੇ ਜਾ ਕੇ ਵੇਖਣਾ ਤੇ ਇੱਥੋਂ ਹੀ ਬੋਟਿੰਗ ਸ਼ੁਰੂ ਹੋਣੀ ਤੇ ਯਾਨੀ ਕਿ ਉੱਥੋਂ ਹੀ ਬੋਟਿੰਗ ਹੋਣੀ ਵਾ। ਤੇ ਚਲੋ ਫਿਰ ਥੱਲੇ ਚੱਲਦੇ ਆਂ। ਤੇ ਮਿੱਤਰੋ, ਇਹ ਚੜ੍ਹਾਈ ਕੋਈ ਜ਼ਿਆਦਾ ਖਾਸ ਨਹੀਂ ਗੀ ਹੈਗੀ, ਹਨਾ, ਛੋਟੀ ਜਿਹੀ ਚੜ੍ਹਾਈ ਹੈ ਤੇ ਆਮ ਹੀ ਲੋਕੀ ਉਤਰ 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 ਤੇ ਕੋਈ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ। ਤੇ ਰਵਾਨ, ਤੈਨੂੰ ਕੋਈ ਪ੍ਰੋਬਲਮ ਹੁੰਦੀ ਬਈ? ਹੁਣ ਤਾਂ ਨਹੀਂ ਹੁੰਦੀ, ਕਿਉਂਕਿ ਆ ਜਿਹੜੀ ਪਗਡੰਡੀ ਜਿਹੀ ਬਣੀ ਨਾ, ਹੈਗੀ ਤਾਂ ਟੇਢੀ ਮੇਢੀ ਏ ਤੇ ਇਹਦੇ ਉਤਰਦੇ ਨਹੀਂ ਜ਼ਿਆਦਾ ਪ੍ਰੋਬਲਮ ਆਉਂਦੀ ਪਈ, ਤੇ ਜਦੋਂ ਚੜ੍ਹਾਂਗੇ ਨਾ ਉਦੋਂ ਤਸੱਲੀ ਆਉਣੀ। ਤੇ ਉਧਰੋਂ ਜਿਹੜੀਆਂ ਪਿੱਛੇ 30-40 ਪੌੜੀਆਂ ਨੇ ਉਹ ਚੜ੍ਹਨੀਆਂ ਤੇ ਫਿਰ ਆਹ ਜਿਹੜੀ ਪਗਡੰਡੀ, ਆਹ ਜਿਹੜੀ ਤੁਸੀਂ ਦੇਖਦੇ ਪਏ ਜਿਹੜੇ, ਇਹ ਜਿਹੜੀ ਚੜ੍ਹਨੀ, ਉਤਾਰ ਚੜ੍ਹਾਵ, ਹਨਾ, ਐਵੇਂ ਆਉਂਦਾ ਰਹਿਣਾ। ਜਿਵੇਂ ਜ਼ਿੰਦਗੀ 'ਚ ਉਤਾਰ ਚੜ੍ਹਾਵ ਐਵੇਂ ਆਉਂਦੇ ਰਹਿੰਦੇ, ਐਵੇਂ ਇੱਥੇ ਪਹਾੜਾਂ ਦੇ ਵਿੱਚ ਵੀ ਉਤਾਰ ਚੜ੍ਹਾਵ ਆਉਂਦੇ ਰਹਿੰਦੇ। ਤੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਬੜਾ ਸੁਹਾਨਾ ਹੈ, ਬੜਾ ਰੋਮਾਂਟਿਕ ਮੌਸਮ ਹੋਇਆ ਪਿਆ ਵਾ। ਤੇ ਸ਼ਾਮਾਂ ਪੈ ਗਈਆਂ, ਕੋਈ 4 ਕੁ ਵੱਜ ਗਏ ਸ਼ਾਮ ਦੇ। ਤੇ ਆਪਾਂ ਹੁਣ ਬੋਟਿੰਗ ਕਰਨ ਚੱਲੇ ਹਾਂ। ਤੇ ਜਿਹੜੀ ਝੀਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਰੱਖੀ ਗਈ ਹੈ ਤੇ ਇਸ ਝੀਲ ਦਾ ਨਾਮ ਵੀ ਗੁਰੂ ਗੋਬਿੰਦ ਝੀਲ ਹੈ। ਤੇ ਇਹਦੇ ਵਿੱਚ ਜਿਹੜੀਆਂ ਖੜ੍ਹੀਆਂ ਬੋਟ ਏ, ਇਹ ਬੋਟ ਤੇ ਆਪਾਂ ਜਾਵਾਂਗੇ ਪਰਲੇ ਪਾਰ। ਤੇ ਜਿਹੜੀ ਬੋਟ ਦੇ ਵਿੱਚ ਉਹ ਜਾਂਦੇ ਪਏ, ਇਹ ਪਬਲਿਕ ਸਾਰਿਆਂ ਵਾਸਤੇ ਹੈ। ਤੇ ਜੇ ਤੁਸੀਂ ਇੱਥੇ ਘੁੰਮਣ ਦਾ ਪਲਾਨ ਕਰਦੇ ਪਏ, ਟੂਰ ਬਣਾਉਂਦੇ ਪਏ, ਤਾਂ ਫਿਰ ਤੁਹਾਨੂੰ ਆਪਣੀ ਜਿਹੜੀ ਇੱਥੋਂ ਸਪੈਸ਼ਲ ਬੋਟ ਵੀ ਕਰਾਓ। ਤੇ ਮਿੱਤਰੋ, ਤੁਸੀਂ ਆਪਣੀ ਸਪੈਸ਼ਲ ਬੋਟ ਵੀ ਕਰਾ ਸਕਦੇ ਹੋ। ਉਹਦਾ ਕੋਈ 400, 450 ਰੁਪਏ ਕਿਰਾਇਆ, 15 ਮਿੰਟ ਲਈ, ਅੱਧੇ ਘੰਟੇ ਲਈ 750, ਇੱਦਾਂ ਹੈਗਾ ਵਾ। ਤੇ ਆਪਾਂ ਹੁਣ ਆਹ ਬੋਟ ਦੇ ਵਿੱਚ ਚੜ੍ਹਾਂਗੇ ਤੇ ਆਪਾਂ ਬੋਟਿੰਗ ਕਰਾਂਗੇ ਤੇ ਬੜਾ ਵਧੀਆ ਅਲੱਗ ਕਿਸਮ ਦਾ ਐਡਵੈਂਚਰ ਹੈ। ਇੱਦਾਂ ਲੱਗਦਾ ਹੁੰਦਾ ਜਿਵੇਂ ਸਮੁੰਦਰ ਦੇ ਵਿੱਚ ਆਪਾਂ ਆ ਗਏ ਹਾਂ, ਨੀਲਾ ਨੀਲਾ ਪਾਣੀ, ਬੜਾ ਘੈਂਟ ਵਿਊ ਆਉਂਦਾ ਵਾ। ਤੇ ਚਲੋ ਚੱਲਦੇ। ਦੇਖੋ ਵੀ ਹਾਂ, ਸਾਰੇ ਪੈਸੇਂਜਰ ਬੈਠੇ ਹੋਏ ਨੇ। यात्री कृपया ध्यान दें, सवारी अपने सामान की आप जिम्मेवार है। ਤੇ ਆਹ ਹੈਗੀ ਯਾਤਰੀ ਪਬਲਿਕ ਬੋਟ, ਇਹ ਪਾਰ ਜਾਣਾ ਉਹ ਜਿਹੜਾ ਅਗਲੇ ਪਿੰਡ। ਬਾਈ, ਉਹ ਅਗਲਾ ਕਿਹੜਾ ਪਿੰਡ ਹੈ?
ਕੋਸਰੀਆਂ।
ਉਸਤਰੀਆਂ, ਉਸਤਰੀਆਂ ਜਾ ਕੇ ਉਤਰਨੀ।
ਕੋਸਰੀਆਂ ਨਹੀਂ, ਕੋਸਰੀਆਂ।
ਕੋਸਰੀਆਂ।
ਪਿੰਡ ਦਾ ਨਾਂ ਹੈਗਾ ਜੀ ਕੋਸਰੀਆਂ। ਕੋਸਰੀਆਂ ਦੇ ਬੰਨ੍ਹ ਤੇ ਜਾ ਕੇ ਬੋਟ ਰੁਕਣੀ। ਤੇ ਮਿੱਤਰੋ, ਐਵੇਂ ਦੀ ਜਿਹੜੀ ਬੋਟਿੰਗ ਹੈ, ਮੈਂ ਬਥੇਰੇ ਵਾਰ ਕੀਤੀ ਹੈ। ਆਪਣੇ ਜਿਹੜੇ ਸਤਲੁਜ ਦਰਿਆ ਹੈ ਨਾ, ਹਰੀਕੇ ਵਾਲੀ ਸਾਈਡ, ਉੱਥੇ ਵੀ ਇਦਾਂ ਦੀ ਬੋਟਿੰਗ ਹੁੰਦੀ, ਪਰ ਉੱਥੇ ਪਾਣੀ ਘੱਟ ਹੁੰਦਾ ਨਾ, ਇਸ ਕਰਕੇ ਉਹ ਬਾਂਸ ਨਾਲ ਬੋਟਿੰਗ ਕਰਦੇ ਨੇ। ਉਹ ਵੀ ਮੈਂ ਕੀਤੀ, ਜੇ ਤੁਸੀਂ ਉਹ ਵੀਡੀਓ ਨਹੀਂ ਵੇਖੀ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਤੇ ਇਹ ਜਿਹੜੀ ਬੋਟ ਹੈ, ਉਹ ਜਿਹੜਾ ਟਰੈਕਟਰ ਵਾਲਾ ਜਨਰੇਟਰ ਪਿਆ, ਡੀਜ਼ਲ ਤੇ ਚੱਲਦੀ ਵਾ। ਤੁਸੀਂ ਵਿਊ ਚੈੱਕ ਕਰੋ, ਕਿੰਨਾ ਘੈਂਟ ਵਿਊ ਆਉਂਦਾ ਪਿਆ, ਸ਼ਾਮ ਢਲਦੀ ਪਈ ਹੈ ਨਾ। ਤੇ ਗੋਬਿੰਦ ਸਾਗਰ ਝੀਲ ਇਹਨੂੰ ਕਹਿੰਦੇ ਵਾ। ਸਾਰਾ ਗੋਬਿੰਦ ਸਾਗਰ ਝੀਲ ਦਾ ਪਾਣੀ ਇਕੱਠਾ ਕੀਤਾ। ਤੇ ਉਧਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਵੀ ਡੈਮ, ਜਿਹੜਾ ਕਿ Bhakra dam ਹੈ ਨਾ, ਉਧਰ ਉਦੋਂ ਬਾਅਦ ਜਾਂਦਾ ਵਾ ਨੰਗਲ ਡੈਮ। ਨੰਗਲ ਡੈਮ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਹਰੀਕੇ, ਹਰੀਕੇ ਤੋਂ ਬਾਅਦ ਪਾਕਿਸਤਾਨ ਸਤਲੁਜ ਦਰਿਆ, ਤੇ ਜਿੱਥੇ ਬਿਆਸ ਤੇ ਸਤਲੁਜ ਆਪਸ ਵਿੱਚ ਆ ਕੇ ਮਿਲਦੇ ਨੇ, ਤੇ ਉਦੋਂ ਬਾਅਦ ਪਾਕਿਸਤਾਨ ਵਿੱਚ ਚਲ ਜਾਂਦਾ ਵਾ। ਤੇ ਆਹ ਤੁਸੀਂ ਚੈੱਕ ਕਰੋ ਵੀ ਆਹ ਜਿਹੜੀ ਬੋਟ ਵਿੱਚ ਆਪਾਂ ਹੁਣ ਸਫ਼ਰ ਕਰਨ ਲੱਗੇ, ਇਹ ਹੈਗੀ ਜੀ ਪਬਲਿਕ। ਤੇ ਆਹ ਜਿਹੜੀਆਂ ਸਪੈਸ਼ਲ ਵੀ ਜਾਂਦੀਆਂ, ਜਿਹੜੀਆਂ ਆਮ ਟੂਰਿਸਟ ਵਾਸਤੇ ਹੁੰਦੀਆਂ, 15 ਮਿੰਟ, ਅੱਧਾ ਘੰਟਾ, ਪੌਣਾ ਘੰਟਾ, ਉਹਨਾਂ ਵਾਸਤੇ। ਦੇਖੋ ਯਾਰ, ਕਿੰਨਾ ਸੋਹਣਾ ਹੈ ਨਾ ਪਾਣੀ ਲੱਗਦਾ ਪਿਆ, ਨੀਲਾ ਨੀਲਾ ਪਾਣੀ ਹੈ ਨਾ, ਬੜੇ ਘੈਂਟ ਵਿਊ ਆਉਂਦਾ ਪਿਆ। ਐਦਾਂ ਲੱਗਦਾ ਯਾਰ ਜਿਵੇਂ ਨਾ ਇੱਕ ਆਪਾਂ ਸਮੁੰਦਰ ਦੇ ਵਿੱਚ ਹੀ ਆ ਗਏ ਹੁੰਦੇ ਹੋ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਨ੍ਹਾਂ ਨੂੰ ਤਾਂ ਨੇਚਰ ਦੇ ਨਾਲ ਪਿਆਰ ਹੈ, ਜਿਹੜਾ ਨੇਚਰ ਲਵਰ ਹੈ ਨਾ, ਉਹਨਾਂ ਨੂੰ ਐਵੇਂ ਦੀਆਂ ਚੀਜ਼ਾਂ ਹੀ ਸੋਹਣੀਆਂ ਲੱਗਦੀਆਂ ਵਾ। ਤੇ ਆਹ ਵੇਖੋ, ਜਿਹੜੇ ਆਲੇ ਦੁਆਲੇ ਇਹਦੇ ਸਾਰੇ ਪਹਾੜ ਨੇ ਤੇ ਪਹਾੜ ਦੇ ਵਿੱਚ ਹੀ ਇਹ ਲੇਕ ਬਣੀ ਹੋਈ। ਕਰਨਾ ਪਸੰਦ ਹੈ, ਨਵੀਆਂ ਨਵੀਆਂ ਜਗ੍ਹਾ ਤੇ ਘੁੰਮਣਾ, ਤਜਰਬੇ ਕਰਨਾ ਤੇ ਨਵਿਆਂ ਨਵਿਆਂ ਲੋਕਾਂ ਨਾਲ ਮਿਲਣਾ, ਇਹ ਵੀ ਇੱਕ ਬੜੀ ਵੱਡੀ ਕਾਮਨ ਸੈਂਸ ਯਾਨੀ ਕਿ ਸਕਿੱਲ ਹੋਣੀ ਚਾਹੀਦੀ ਹੈ। ਤੇ ਆਹ ਬਾਕੀ ਤੁਸੀਂ ਵਿਊ ਚੈੱਕ ਕਰੋ, ਬਹੁਤ ਵਧੀਆ ਵਿਊ ਯਾਰ, ਵੀ ਐਦਾਂ ਦੀ ਜਿਹੜੀ ਕੁਦਰਤੀ ਪ੍ਰਕਿਰਤੀ ਦਾ ਆਨੰਦ ਮਾਣਨਾ ਬੜੀ ਵਧੀਆ ਗੱਲ ਏ। ਤੇ ਸਰੀਰ ਦੇ ਵਿੱਚ ਵੀ ਬਹੁਤ ਬੈਨੀਫਿਟ ਹੁੰਦੇ, ਹਾਰਮੋਨਸ, ਨਵੇਂ ਨਵੇਂ ਹਾਰਮੋਨਸ ਨਿਕਲਦੇ ਸਰੀਰ ਦੀ ਗਰੋਥ ਵਾਸਤੇ। ਤੇ ਆਹ ਦੇਖੋ, ਆਹ ਚੈੱਕ ਕਰੋ। ਤੇ ਆਪਣੀ ਜਿਹੜੀ ਬੋਟ ਏ, ਕੋਈ ਅੱਧੇ ਕੁ ਘੰਟੇ ਦੇ ਵਿੱਚ ਇਹਦੋਂ ਪਰਲੇ ਪਾਰ ਲੱਗ ਜੇਗੀ, ਯਾਨੀ ਕਿ ਦੂਸਰੇ ਬੰਨ੍ਹ ਦੇ ਨਾਲ ਲੱਗ ਜੇਗੀ।
ਤੇ ਮਿੱਤਰੋ, ਇਹ ਜਿਹੜਾ ਡੈਮ ਹੈ, ਯਾਨੀ ਕਿ ਜਿਹੜੀ ਗੋਬਿੰਦ ਸਾਗਰ ਝੀਲ ਹੈ, ਇਹ ਪੰਜਾਬ, ਦਿੱਲੀ, ਹਰਿਆਣਾ ਦੀ 1 ਕਰੋੜ ਵਿੱਚ ਫੈਲੀ ਹੋਈ ਜ਼ਮੀਨ ਨੂੰ ਇਹ ਪਾਣੀ ਪੂਰਾ ਕਰਦਾ ਵਾ ਤੇ ਨਾਲ ਹੀ ਬਿਜਲੀ ਪ੍ਰਦਾਨ ਕਰਦਾ ਵਾ। ਤੇ Bhakra dam 126 ਮੀਟਰ ਉੱਚਾ ਹੈ ਤੇ ਇਹਦੀ ਕੰਧ ਦੀ ਲੰਬਾਈ 520 ਮੀਟਰ ਹੈ ਤੇ ਇਹਦੇ ਕੰਧਾਂ ਜਿਹੜੀਆਂ ਚੌੜੀਆਂ ਨੇ ਨਾ, ਉਹ 1.9 ਮੀਟਰ ਚੌੜੀਆਂ ਨੇ। ਤੇ ਜੇ ਗੱਲ ਕਰੀਏ ਵੀ ਇਹ ਆਪਣੇ ਭਾਰਤ ਦਾ ਸਭ ਤੋਂ ਦੂਸਰਾ ਡੈਮ ਹੈ, ਜਿਹੜਾ ਕਿ ਟਿਹਰੀ ਡੈਮ ਤੋਂ ਬਾਅਦ ਦੂਜਾ ਡੈਮ ਆਉਂਦਾ ਵਾ, ਸਾਰਿਆਂ ਤੋਂ ਵੱਡਾ ਡੈਮ। ਤੇ ਆਹ ਤੁਸੀਂ ਦੇਖੋ ਗੋਬਿੰਦ ਸਾਗਰ ਦੀਆਂ ਲਹਿਰਾਂ ਕਿੰਨੀਆਂ ਘੈਂਟ ਵਗਣ ਡਈਆਂ।
ਤੇ ਮਿੱਤਰੋ, ਆਹ ਜਿਹੜੀ ਤੁਸੀਂ ਬੋਟ ਦੂਸਰੀ ਦੇਖਦੇ ਪਏ ਜੇ ਨਾ, ਇਹ ਦਰਅਸਲ ਆਪਾਂ ਨੂੰ ਥੋੜ੍ਹਾ ਟਾਈਮ ਹੋ ਗਿਆ ਸੀ ਜ਼ਿਆਦਾ, ਤੇ ਇਸ ਕਰਕੇ ਆਪਾਂ ਰਸਤੇ ਵਿੱਚ ਬੋਟ ਚੇਂਜ ਕਰ ਲਈ। ਜਿਵੇਂ ਆਪਾਂ ਬੱਸਾਂ ਨਹੀਂ ਚੇਂਜ ਕਰ ਲੈਂਦੇ, ਟ੍ਰੇਨਾਂ ਚੇਂਜ ਕਰ ਲੈਂਦੇ, ਉਵੇਂ ਆਪਾਂ ਬੋਟ ਚੇਂਜ ਕਰ ਲਈ। ਤੇ ਕਿਰਾਇਆ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਕ ਸਾਈਡ ਦਾ 30 ਰੁਪਏ ਲੈਂਦੇ ਤੇ ਦੂਸਰੀ ਸਾਈਡ ਦਾ ਵੀ 30 ਰੁਪਏ ਲੈਂਦੇ, ਤੇ 60 ਰੁਪਏ ਵਿੱਚ ਆਪਣਾ ਆਉਣ ਜਾਣ ਹੋਇਆ ਵਾ। ਤੇ ਬਾਕੀ ਇਹ ਤੁਸੀਂ ਵਿਊ ਚੈੱਕ ਕਰੋ ਵੀ ਕਿੰਨਾ ਘੈਂਟ ਹੈ। ਲੋਕ ਬੜਾ ਇੰਜੋਏ ਕਰਦੇ ਪਏ, ਫੋਟੋਆਂ ਫੋਟੋਆਂ ਖਿੱਚਦੇ ਪਏ ਤੇ ਐਂ ਆਰਾਮ ਨਾਲ ਬੈਠੇ।
ਉਹ ਆਪਾਂ ਬੋਟਿੰਗ ਲਈਏ ਘਰ ਤੇ ਬੜੀ ਜਲਦੀ ਆਪਾਂ ਬੋਟਿੰਗ ਕਰ ਲਈ, ਕਿਉਂਕਿ ਅੱਧਾ ਘੰਟਾ ਲੱਗ ਜਾਂਦਾ, ਅੱਧੇ ਤੋਂ ਵੀ ਅੱਧਾ ਪੌਣਾ ਘੰਟਾ ਲੱਗ ਜਾਂਦਾ। 30 ਰੁਪਏ ਕਿਰਾਇਆ ਲੈਂਦੇ ਵੇ ਇੱਥੋਂ ਪਾਰ ਬਾਲਕ ਨਾਥ ਹੈਗਾ ਬਾਬੇ ਦਾ ਮੰਦਿਰ, ਉੱਥੇ ਪਹੁੰਚਾਉਣ ਦਾ। ਤੇ ਆਪਾਂ ਅੱਧ ਰਸਤੇ ਵਿੱਚੋਂ ਮੁੜ ਆਏ, ਕਿਉਂਕਿ ਯਾਰ ਟਾਈਮ ਬਥੇਰਾ ਹੋ ਜਾਣਾ ਸੀ, ਇਸ ਕਰਕੇ ਆਪਾਂ ਨੂੰ ਹਨੇਰਾ ਹੋ ਜਾਣਾ ਸੀ, ਇਸ ਕਰਕੇ ਆਪਾਂ ਰਸਤੇ ਵਿੱਚੋਂ ਹੀ ਬੋਟ ਆਪਾਂ ਚੇਂਜ ਕਰ ਲਈ। ਆਪਣਾ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਾ, ਆਪਣਾ ਅੱਜ ਦਾ ਵਲੋਗ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay bye, love you all.